1947 ਦੀ ਵੰਡ ਵੇਲੇ ਪੰਜਾਬ ਨੇ ਬਹੁਤ ਸੰਤਾਪ ਹੜਾਇਆ ਆਜ਼ਾਦੀ ਦਿਹਾੜੇ ਤੇ ਬੋਲੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਵੀ ਪੰਜਾਬ نیوز ਦੀ ਖਾਸ ਰਿਪੋਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 14 ਅਤੇ 15 ਅਗਸਤ 1947 ਦੇ ਦਿਨਾਂ ਨੂੰ ਪੰਜਾਬੀ ਸਿੱਖ Hindu ਤੇ ਮੁਸਲਮਾਨ ਜਿਹੜੇ ਇਸ ਖਿੱਤੇ ਦੇ ਵਿੱਚ ਰਹਿਣ ਵਾਲੇ ਆ ਉਹ ਇਸ ਨੂੰ ਪੰਜਾਬ ਦੇ ਉਜਾੜੇ ਦਾ ਦਿਨ ਮੰਨਦੇ ਆ ਭਾਵੇਂ ਕਿ ਉਸ ਵੇਲੇ ਦੋ ਕੌਮੀ ਸਿਧਾਂਤ ਦੇ ਤਹਿਤ ਦੋ ਵੱਖੋ ਵੱਖਰੇ ਦੇਸ਼ ਬਣ ਗਏ ਪਰ ਇਹ ਜਿਹੜਾ ਦਿਨ ਵਾ ਇਹ ਪੰਜਾਬੀਆਂ ਦੇ ਲਈ ਉਜਾੜੇ ਦਾ ਦਿਨ ਹੀ 14 ਅਗਸਤ ਤੋਂ ਲੈ ਕੇ ਅੱਗੇ ਕਈ ਦਿਨਾਂ ਤੱਕ ਇਸ ਧਰਤੀ ਦੇ ਉੱਤੇ ਕਈ ਦਿਨ ਕਤਲੋਗਾਰਤ ਹੋਈ ਭਰਾਵਾਂ ਦੇ ਹੱਥੋਂ ਭਰਾਵਾਂ ਦਾ ਖੂਨ ਡੁੱਲਿਆ ਤੇ ਜਿਹੜੀ ਵੰਡ ਪਾਉ ਸਿਆਸਤਾ ਉਸ ਵੰਡ ਪਾਉ ਸਿਆਸਤ ਨੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਨੂੰ ਵੰਡ ਕੇ ਰੱਖ ਦਿੱਤਾ। ਔਰ ਸਿਰਫ ਇਥੇ ਮਨੁੱਖਤਾ ਦਾ ਖੂਨ ਹੀ ਨਹੀਂ ਡੁੱਲਿਆ। ਜੋ ਪੰਜਾਬੀਆਂ ਦਾ ਇੱਕ ਸੁਭਾਅ ਆ ਕਿ ਅਸੀਂ ਇੱਕ ਦੂਜੇ ਦੀ ਮਦਦ ਕਰਦੇ ਆ ਪਰ ਉਹਨਾਂ ਦਿਨਾਂ ਦੇ ਵਿੱਚ ਇਹ ਸੁਭਾਅ ਜਿਹੜਾ ਸੀ ਇਹ ਵੀ ਕਿਤੇ ਸਾਨੂੰ ਨਜ਼ਰ ਨਹੀਂ ਆਇਆ। ਵੰਡ ਪਾਉ ਲੋਕਾਂ ਨੇ, ਵੰਡ ਪਾਉ ਸਿਆਸਤ ਨੇ ਪੰਜਾਬ ਨੂੰ ਵੱਡਾ ਸੰਤਾਪ ਦਿੱਤਾ ਜਿਸ ਸੰਤਾਪ ਨੂੰ ਅੱਜ ਵੀ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਜਿਹੜੇ ਪੰਜਾਬੀ ਨੇ ਉਹ ਹਟਾ ਰਹੇ ਨੇ। ਔਰ ਇਸ ਉਜਾੜੇ ਦੇ ਵਿੱਚ ਤੇ ਇਸ ਕਤਲੋਗਾਰਤ ਦੇ ਵਿੱਚ 10 ਲੱਖ ਪੰਜਾਬੀ ਜਿਹੜਾ ਵਾ ਉਹ ਮਾਰਿਆ ਗਿਆ ਉਹਦੇ ਵਿੱਚ ਹਿੰਦੂ ਵੀ ਸਨ ਮੁਸਲਮਾਨ ਵੀ ਸਨ ਔਰ ਸਿੱਖ ਵੀ ਸਨ ਇਸ ਮੁਹਕਮਤ ਤੌਰ ਤੇ ਹਿੰਦੂ ਪੰਜਾਬੀ ਹਿੰਦੂ ਮੁਸਲਮਾਨ ਅਤੇ ਸਿੱਖ ਜਿਹੜੇ ਆ ਉਹ 10 ਲੱਖ ਦੀ ਗਿਣਤੀ ਦੇ ਵਿੱਚ ਇੱਥੇ ਕਤਲ ਹੋਏ ਤੋਂ ਇਹਨਾਂ ਲੋਕਾਂ ਨੂੰ ਜਿਹੜੇ ਕਿ નિર્ਦੋਸ਼ ਸੀ ਉਹਨਾਂ ਦੇ ਲਈ ਇਹ ਇੱਕ ਅਰਦਾਸ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਕੀਤੀ ਜਾਂਦੀ ਆ ਜਿਹਦੇ ਸਬੰਧ ਦੇ ਵਿੱਚ ਸਿੱਖਾ ਦੀ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ 14 ਅਗਸਤ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਆ ਜਿਹਦੇ ਭੋਗ 16 ਅਗਸਤ ਨੂੰ ਪੈਣੇ ਆ ਤੋਂ ਸਾਨੂੰ ਵੱਧ ਤੋਂ ਵੱਧ ਜਿੱਥੇ ਤਨ ਕਰਕੇ ਉੱਥੇ ਸ਼ਾਮਲ ਹੋਣਾ ਚਾਹੀਦਾ ਉੱਥੇ ਸੰਸਾਰ ਦੇ ਵਿੱਚ ਰਹਿੰਦੇ ਆ ਮਨ ਕਰਕੇ ਵੀ ਸਾਨੂੰ ਇਸ ਅਰਦਾਸ ਵਿੱਚ ਸ਼ਾਮਲ ਹੋਣਾ ਚਾਹੀਦਾ ਇਹ ਸੱਚੇ ਪਾਤਸ਼ਾਹ 'ਤੇ ਅਰਦਾਸ ਕਰਨੀ ਚਾਹੀਦੀ ਆ ਕਿ ਪੂਰੀ ਦੁਨੀਆ ਦੇ ਵਿੱਚ ਇਹੋ ਜਿਹਾ ਦਿਨ ਕਦੀ ਵੀ ਨਾ ਆਵੇ ਜਿਹੋ ਜਿਹਾ ਦਿਨ 14 ਤੇ 15 ਅਗਸਤ 1947 ਨੂੰ ਪੰਜਾਬ ਦੇ ਵਿੱਚ ਆਇਆ ਮਨੁੱਖਤਾ ਦਾ ਘਾਣ ਹੋਇਆ ਸਮੁੱਚੇ ਸੰਸਾਰ ਦੇ ਵਿੱਚ ਇਹੋ ਜਿਹਾ ਦਿਨ ਕਦੀ ਨਹੀਂ ਹੋਣਾ ਚਾਹੀਦਾ ਜਦੋਂ ਇੰਨੀ ਕਤਲੋਗਾਰਤ ਅਤੇ ਲੋਕਾਂ ਦਾ ਖੂਨ ਡੁੱਲਿਆ ਨਾਲ ਹੀ ਅਸੀਂ 1947 ਦੇ ਵਿੱਚ ਜਿੱਥੇ ਉਥੋਂ ਦੀ ਉਪਜਾਊ ਸਰਜ਼ਮੀਨ ਛੱਡੀ ਉਦੇ ਨਾਲ ਨਾਲ ਅਸੀਂ ਆਪਣੇ ਜਾਨ ਤੋਂ ਪਿਆਰੇ ਗੁਰਧਾਮ ਛੱਡੇ ਔਰ ਉਹਨਾਂ ਗੁਰਧਾਮਾਂ ਦੇ ਵਿਛੋੜੇ ਦਾ ਦਰਦ ਸਿੱਖਾਂ ਨੇ 1952 ਦੇ ਵਿੱਚ ਅਰਦਾਸ ਦੇ ਅੰਦਰ ਸ਼ਾਮਲ ਕੀਤਾ ਜਦੋਂ ਅਸੀਂ ਆਖਿਆ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਤਿਨ੍ਹਾਂ ਦੇ ਖੁੱਲੇ ਦਰਸ਼ਨ ਤੇ ਧਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾਈ 550 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਸਿੱਖ ਕੌਮ ਦੀਆਂ ਅਰਦਾਸਾਂ ਸਦਕਾ ਗੁਰੂ ਨਾਨਕ ਸਾਹਿਬ ਦੀ ਮubarakat ਅਰਤੀ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਦਿਲ ਨੂੰ ਦਿਲਾਂ ਦੀ ਰਾਹ ਮਿਲੀ ਬੜੇ ਆਪਸ ਵਿੱਚ ਵਿਛੜੇ ਹੋਏ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਮਿਲੇ ਪਰ ਪਿਛਲੇ ਮਹੀਨਿਆਂ ਦੇ ਵਿੱਚ ਜੋ ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਬਣਿਆ ਉਸ ਤਣਾਅ ਤੋਂ ਬਾਅਦ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ ਵਾ ਇਹ ਬੰਦ ਵਾ ਸਾਰੇ ਪੰਜਾਬੀ ਸਿੱਖ ਇਹ ਦੋਨਾਂ ਹੀ ਸਰਕਾਰਾਂ ਦੇ ਅੱਗੇ ਲੰਬੇ ਸਮੇਂ ਤੋਂ ਇਹ ਮੰਗ ਕਰ ਰਹੇ ਆ ਕਿ ਇਹ ਲਾਂਘਾ ਜਿਹੜਾ ਵਾ ਜਲਦੀ ਤੋਂ ਜਲਦੀ ਖੁੱਲਣਾ ਚਾਹੀਦਾ ਗੁਰੂ ਨਾਨਕ ਸਾਹਿਬ ਜੀ ਦਾ ਜੋਤੀ ਜੋਤ ਸਮਾਉਣ ਦਾ ਦਿਹਾੜਾ ਵੀ ਆ ਰਿਹਾ ਉਦੋਂ ਤੱਕ ਜੇ ਲਾਂਘਾ ਖੁੱਲ ਜੇ ਤੇ ਸਿੱਖ ਕੌਮ ਜਿਹੜੀ ਆ ਗੁਰੂ ਨਾਨਕ ਸਾਹਿਬ ਦੇ ਇਹਨਾਂ ਮubaruk ਸਥਾਨਾਂ ਦੇ ਦਰਸ਼ਨ ਦੇਦਾਰੇ ਕਰ ਸਕਦੀ ਆ ਬਾਕੀ ਸਾਨੂੰ ਸਾਰਿਆਂ ਨੂੰ ਉਸ ਸੱਚੇ ਪਾਤਸ਼ਾਹਗੇ ਅਰਦਾਸ ਕਰਨੀ ਚਾਹੀਦੀ ਆ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰੈ ਤੇ tailedo ਉਭਾਰ ਇਸ ਸੰਸਾਰ ਦੇ ਵਿੱਚ ਹਮੇਸ਼ਾ ਹੀ ਮੁਹੱਬਤ ਵਧੇ ਸਾਂਝੀ ਵਾਲਤਾ ਵਧੇ ਇਹੋ ਜਿਹੇ ਦਿਨ ਪੰਜਾਬ ਨੇ 14 ਤੇ 15 ਅਗਸਤ 1947 ਤੋਂ ਲੈ ਕੇ ਅੱਗੇ ਕਈ ਮਹੀਨਿਆਂ ਤੱਕ ਦੇਖੇ ਇਹੋ ਜਿਹੇ ਦਿਨ ਕਿਤੇ ਵੀ ਸੰਸਾਰ ਨੂੰ ਨਾ ਦੇਖਣੇ ਪੈਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ